ਹਾਂਜੀ ਸਰ, ਦੱਸ ਦਿਓ ਜੀ।
ਅੱਜ ਆਪਾਂ ਭੋਪਰ ਸੈਦਾਂ ਖੜ੍ਹੇ ਆ। ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਸਤਵਿੰਦਰ ਜੀ, ਸਾਰੇ ਮੈਂਬਰ ਸਾਹਿਬਾਨ ਤੇ ਬਹੁਤ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਅੱਜ ਇੱਥੇ ਇਕੱਠੇ ਹੋਏ ਆ। ਇਹ ਬੜੀ ਪੁਰਾਣੀ ਮੰਗ ਸੀ ਇਹ ਸੜਕ ਦੀ। ਇਹ ਤਕਰੀਬਨ 1 ਕਿਲੋਮੀਟਰ ਤੇ 72 ਪੁਆਇੰਟ ਲੰਬੀ ਆ ਔਰ 31 ਲੱਖ ਤੇ 67 ਹਜ਼ਾਰ ਰੁਪਈਆ ਇੱਥੇ ਖਰਚ ਆਉਣ ਦਾ ਅਨੁਮਾਨ ਹੈ। ਸੋ ਅੱਜ ਇਹਦਾ ਨੀਂਹ ਪੱਥਰ ਰੱਖਿਆ, ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਇਹ ਕੰਮ ਸ਼ੁਰੂ ਹੋ ਜਾਊਗਾ, ਕਿਉਂਕਿ ਇਹ ਬਹੁਤ ਦੇਰ ਤੋਂ ਅਣਗੌਲੀ ਪਈ ਸੀ। ਲੋਕਾਂ ਨੂੰ ਮੁਸ਼ਕਲ ਸੀ ਆਪਣੀ ਜਿੰਸ ਕੱਢਣ ਲੱਗਿਆਂ, ਆਉਣ ਜਾਣ ਲੱਗਿਆਂ ਲੋਕਾਂ ਨੂੰ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤੇ ਅੱਜ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਜਿਹੜਾ ਬਹੁਤ ਵਧੀਆ ਉਪਰਾਲਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਕੀਤਾ ਔਰ ਜਿਹਦੇ ਤਕਰੀਬਨ ਸਾਰੇ ਹਲਕੇ ਦੇ ਵਿੱਚ 60 ਕਿਲੋਮੀਟਰ ਦੇ ਕਰੀਬ ਸੜਕਾਂ ਜਿਹੜੀਆਂ ਨੇ, ਉਹਨਾਂ ਦਾ ਨਵੀਂਕਰਨ ਹੋ ਰਿਹਾ ਔਰ ਇਹਦੇ ਤੇ ਤਕਰੀਬਨ 12 ਕਰੋੜ ਰੁਪਈਆ, ਕਿਉਂ ਜੀ ਇੰਨਾ ਹੀ ਆ, 12 ਕਰੋੜ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਸੋ ਮੈਂ ਬੇਨਤੀ ਕਰੂੰਗਾ, ਇਹ ਜਿਹੜੀ ਐਗਜ਼ੀਕਿਊਟਿਵ ਏਜੰਸੀ ਆ, ਠੇਕੇਦਾਰ ਸਾਹਿਬ ਉਹ ਵੀ ਇੱਥੇ ਨੇ, ਮੈਂ ਪਤਵੰਤਿਆਂ ਨੂੰ ਵੀ, ਪੰਚਾਇਤ ਨੂੰ ਵੀ ਮੇਰੀ ਬੇਨਤੀ ਆ ਵੀ ਕੰਮ ਆਪਣੀ ਨਿਗਰਾਨੀ 'ਚ ਕਰਾਓ, ਕੰਮ ਮਿਆਰੀ ਕਰਿਓ ਜੀ, ਕੰਮ ਦੇ ਉੱਪਰ ਕੰਪਰੋਮਾਈਜ਼ ਕੋਈ ਨਾ ਹੋਵੇ, ਕੁਆਲਿਟੀ ਵਾਲਾ ਕੰਮ ਕਰਿਓ ਤਾਂ ਕਿ ਲੋਕ ਲੰਬਾ ਸਮਾਂ ਇਹ ਸੜਕ ਨੂੰ ਇਸਤੇਮਾਲ ਕਰ ਸਕਣ। ਕਿਉਂਕਿ ਇਹ ਸਰਕਾਰ ਨੇ ਇੱਕ ਨਵੀਂ ਚੀਜ਼, ਸਰਦਾਰ ਗੁਰਮੁਖ ਸਿੰਘ ਜੀ, ਹਾਂਜੀ, ਹਾਂਜੀ। ਕੀਤੀ ਹੈ, ਜਿਹੜੀ ਮੈਂ ਤੁਹਾਡੇ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹਦੇ 'ਚ ਠੇਕੇਦਾਰ ਨੂੰ 1 ਸਾਲ ਦੀ ਲਾਇਬਿਲਿਟੀ ਇਹਦੀ ਹੋਏਗੀ, ਜੇ 1 ਸਾਲ ਦੇ ਵਿੱਚ ਸੜਕ ਨੂੰ ਕੋਈ ਨੁਕਸਾਨ ਹੁੰਦਾ, ਤੇ ਜੇ 5 ਸਾਲਾਂ ਦੇ ਵਿੱਚ ਸੜਕ ਟੁੱਟੂਗੀ ਤੇ ਉਹਦੀ ਸਾਂਭ ਸੰਭਾਲ ਵੀ ਠੇਕੇਦਾਰ ਆਪ ਕਰੂਗਾ। ਇਸ ਕਰਕੇ ਮੇਰੀ ਬੇਨਤੀ ਜੇ ਵੀ ਠੇਕੇਦਾਰ ਨੇ ਕੰਮ ਵਧੀਆ ਕਰਨਾ, ਕਿਉਂਕਿ ਜੇ ਉਹ ਸਾਲ ਬਾਅਦ ਟੁੱਟ ਗਈ ਤਾਂ ਵੀ ਇੰਨੇ ਪੈਸੇ 'ਚ ਇਹਨੂੰ ਕਰਨਾ ਪੈਣਾ, ਤੇ ਜੇ 5 ਸਾਲਾਂ ਦੇ ਵਿੱਚ ਟੁੱਟੀ ਤਾਂ ਵੀ ਪੈਸੇ ਇਹਨੂੰ ਲਾਉਣੇ ਪੈਣੇ ਨੇ। ਇਸ ਕਰਕੇ ਇਹਦੀ ਵੀ ਕੋਸ਼ਿਸ਼ ਇਹੀ ਹੋਏਗੀ ਕਿ ਪੰਚਾਇਤ ਜਿਹੜੀ ਹੁਣ ਸੜਕ ਆ ਉਹ ਮਿਆਰੀ ਬਣ ਜੇ, ਵਧੀਆ ਬਣ ਜੇ, ਤਾਂ ਕਿ 5 ਸਾਲ ਵਧੀਆ ਤਰੀਕੇ ਨਾਲ ਚੱਲ ਸਕੇ, ਕਿਉਂਕਿ ਲੋਕਾਂ ਨੇ ਬੜਾ ਮੁਸ਼ਕਲ ਦਾ ਸਾਹਮਣਾ ਕੀਤਾ, ਔਖਿਆਈ ਆਈ ਆ। ਔਰ ਆਹ ਤੁਸੀਂ ਵੇਖੋ, ਇਹ ਟੋਟਾ ਇਹੋ ਜਿਹਾ ਵਾ ਵੀ ਜਿੱਥੇ ਬਹੁਤ ਜ਼ਿਆਦਾ ਫਸਲ ਦੂਜੇ ਪਾਸੇ, ਦੋਨੋਂ ਪਾਸੇ ਆ, ਉਹਨਾਂ ਨੂੰ ਲਿਆ ਕੇ ਜਾਣਾ, ਮੰਡੀ ਸੁੱਟਣਾ, ਆਵਾਜਾਈ ਕਰਨੀ ਮੁਸ਼ਕਲ ਹੋ ਰਹੀ ਸੀ। ਸੋ ਆਹ ਜਿਹੜਾ ਇੱਕ ਨਵੀਂ ਚੀਜ਼ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤੀ ਆ ਕਿ 5 ਸਾਲ ਸੜਕ ਦੀ ਕੁਆਲਿਟੀ ਨੂੰ ਯਕੀਨੀ ਬਣਾਇਆ ਗਿਆ। ਸੋ ਇਸ ਕਰਕੇ ਆਹ ਪਹਿਲੀ ਵਾਰ ਆਹ ਕੰਮ ਹੋਇਆ ਕਿ 5 ਸਾਲ ਦੀ ਗਰੰਟੀ ਤੇ ਸਾਲ ਦੀ ਗਰੰਟੀ ਵਿੱਚ ਰੱਖੀ ਆ। ਸੋ ਮੇਰੀ ਬੇਨਤੀ ਆ ਵੀ ਕੰਮ ਵਧੀਆ ਕਰੋ, ਮਿਆਰੀ ਕੰਮ ਹੋਵੇ ਤਾਂ ਕਿ ਲੋਕਾਂ ਨੂੰ ਸੁੱਖ ਜਿਹੜਾ ਉਹ ਮਿਲ ਸਕੇ। ਸੋ ਅੱਜ ਮੈਨੂੰ ਇਸ ਗੱਲ ਦੀ ਵੀ ਢਾਰਸ ਆ ਕਿ ਇਸ ਪਿੰਡ ਦੇ ਵਿੱਚ ਇਹ ਦੇਰ ਤੋਂ ਕੰਮ ਲਟਕਿਆ ਪਿਆ ਸੀ, ਅੱਜ ਉਹ ਪੂਰਾ ਹੋਇਆ। ਇਹਦੇ ਨਾਲ ਹੀ ਆਪਾਂ ਹੁਣ ਇੱਥੇ ਜਿਹੜਾ ਹੜ੍ਹਾਂ ਦੇ ਵਿੱਚ ਖਰਾਬੇ ਹੋਏ ਸੀ, ਉਹਦੀ ਵੀ ਸ਼ੁਰੂਆਤ ਅੱਜ ਅਸੀਂ ਕਰਨੀ ਆ। ਕੁਛ ਲੋਕਾਂ ਨੂੰ ਅੱਜ ਖਰਾਬੇ ਦੇ ਕੇ ਤੇ ਉਹਨਾਂ ਨੂੰ ਅਕਾਊਂਟ ਦੇ ਵਿੱਚ ਪੈਸੇ ਆ ਜਾਣਗੇ। ਸੋ ਮੈਂ ਸਮਝਦਾ ਵੀ ਜਿਹੜੀ ਅੱਜ ਦੀ ਸਰਕਾਰ ਆ, ਉਹਦਾ ਕੇਵਲ ਤੇ ਕੇਵਲ ਇੱਕੋ ਹੀ ਮਕਸਦ ਆ, ਲੋਕਾਂ ਦਾ ਵਿਕਾਸ ਤੇ ਸੇਵਾ। ਵਿਕਾਸ ਤੇ ਸੇਵਾ ਹੀ ਸਾਡਾ ਮੋਟੋ ਆ, ਸਾਡੀ ਸੱਤਾ ਦਾ, ਸਾਡੀ ਜਮਹੂਰੀਅਤ ਦਾ, ਸਾਡੇ ਲੋਕਤੰਤਰ ਦਾ ਮਕਸਦ ਇਹ ਦੋ ਚੀਜ਼ਾਂ। ਇਹਨਾਂ ਦੋਵਾਂ ਚੀਜ਼ਾਂ ਤੇ ਪਹਿਰਾ ਦੇਣਾ ਸਾਡੀ ਡਿਊਟੀ ਆ ਔਰ ਉਹ ਤਨਦੇਹੀ ਦੇ ਨਾਲ ਨਿਭਾਵਾਂਗੇ।